ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਉਸ ਮੁੱਦੇ ਤੇ ਗੱਲ ਕਰ ਰਹੇ ਹਾਂ, ਜਿਸ ਮੁੱਦੇ ਨੂੰ ਕੌਮ ਦੇ ਜਿਹੜੇ ਸਾਡੇ ਚਿੰਤਕ ਨੇ, ਉਹਨਾਂ ਲੰਮੇ ਸਮੇਂ ਤੋਂ ਆਪਣੀ ਸੋਚ ਦਾ, ਸੁਰਤ ਦਾ ਹਿੱਸਾ ਬਣਾਇਆ ਤੇ ਇੱਥੇ ਕੰਮ ਕਰਨਾ ਸ਼ੁਰੂ ਕੀਤਾ। ਅਸੀਂ ਪਿਛਲੇ ਦਿਨੀਂ ਸਿੰਘ ਸਭਾ ਲਹਿਰ ਦਾ 150 ਸਾਲਾ ਮਨਾ ਰਹੇ ਸੀ, ਤਾਂ ਗਿਆਨੀ ਦਿੱਤ ਸਿੰਘ ਦਾ ਜੀਵਨ ਪੜ੍ਹਨ ਵਾਸਤੇ ਮਿਲਿਆ ਤੇ ਉਹਦੇ 'ਚ ਵੀ ਦੇਖਿਆ ਕਿ ਉਹਨਾਂ ਨੇ ਇਹ ਜਿਹੜਾ ਨਾਨਕਸ਼ਾਹੀ ਕੈਲੰਡਰ ਹੈ, ਇਹਦੇ ਉੱਤੇ ਬਹੁਤ ਸਾਰਾ ਕੰਮ ਕਰਨ ਦਾ ਜਿਹੜਾ ਯਤਨ ਹੈ, ਉਹਨਾਂ ਨੇ ਕੀਤਾ। ਉਸ ਤੋਂ ਅੱਗੇ ਚੱਲ ਕੇ ਦੇਖਦੇ ਹਾਂ ਕਿ ਸਾਡੇ ਸਾਹਮਣੇ ਕਰਮ ਸਿੰਘ ਹਿਸਟੋਰੀਅਨ, ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਜੀ, ਉਹਨਾਂ ਨੇ ਕੰਮ ਕੀਤਾ ਕਿ ਸਾਡੀ ਕੌਮ ਦਾ ਵੱਖਰਾ ਕੈਲੰਡਰ ਜਿਹੜਾ ਹੈ, ਹੋਣਾ ਚਾਹੀਦਾ। ਅੱਗੇ ਚੱਲ ਕੇ ਜਦੋਂ ਅਸੀਂ ਦੇਖਦੇ ਹਾਂ, 300 ਸਾਲਾ ਜਦੋਂ ਆਉਂਦਾ ਹੈ, ਜਿਹਦੀ ਚਰਚਾ ਪਹਿਲਾਂ ਹੋ ਚੁੱਕੀ ਹੋਈ ਹੈ, ਕਿ ਗਿਆ ਤੇ ਉਹਨੂੰ ਰੋਕਿਆ ਕਿ ਨਹੀਂ। ਤੇ ਜਦੋਂ ਅਸੀਂ ਦੇਖਦੇ ਹਾਂ ਤੇ ਉਸ ਸਮੇਂ ਜਦੋਂ ਰੋਕਿਆ ਗਿਆ ਤੇ ਫਿਰ ਉਸ ਸਮੇਂ ਇੱਕ ਸਮਾਂ ਆਉਂਦਾ ਜਦੋਂ ਗਿਆਨੀ ਪੂਰਨ ਸਿੰਘ ਜੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਦੇ ਉੱਤੇ ਆਉਂਦੇ ਨੇ। ਉਸ ਨੂੰ ਕਮੇਟੀ ਬਣਾਈ ਜਾਂਦੀ ਹੈ ਵਿਚਾਰ ਕਰਨ ਵਾਸਤੇ। ਤੇ ਮੇਰਾ ਇੱਕ ਲੇਖ ਸੀ ਜਿਹੜਾ ਗੁਰਮਤਿ ਪ੍ਰਕਾਸ਼ ਦੇ ਵਿੱਚ ਛਪਿਆ, ਤੇ ਮੈਨੂੰ ਜਥੇਦਾਰ ਗਿਆਨੀ ਪੂਰਨ ਸਿੰਘ ਜੀ ਕਹਿਣ ਲੱਗੇ ਕਿ ਤੁਸੀਂ ਇਹ ਕੀ ਕੀਤਾ, ਇਹ ਕਿਵੇਂ ਜੀ? ਮੈਂ ਕਿਹਾ ਜੀ, ਕੌਮ ਨੇ ਪਾਸ ਕੀਤਾ ਹੈ, ਸ਼੍ਰੋਮਣੀ ਕਮੇਟੀ ਨੇ ਅਪਰੂਵ ਕੀਤਾ ਹੈ, ਹਾਊਸ ਦੀ ਪ੍ਰਵਾਨਗੀ ਹੋ ਚੁੱਕੀ ਹੈ, ਇਹਨੂੰ ਅਸੀਂ ਤੇ ਰੋਕ ਵੀ ਨਹੀਂ ਸਕਦੇ ਤੇ ਕੌਮੀ ਮਾਨਤਾ ਮਿਲੀ ਹੋਈ ਹੈ ਤੇ ਆਪੇ ਤੇ ਪਹਿਰੇਦਾਰੀ। ਤੇ ਉਸ ਤੋਂ ਬਾਅਦ ਕਮੇਟੀ ਬਣੀ, ਜਿਹਦੇ ਵਿੱਚ ਆਪਾਂ ਸਾਰੇ ਚੱਲ ਕੇ ਆਪਾਂ ਦੇਖਦੇ ਹਾਂ ਕਿ ਇੰਨੇ ਸਾਲ ਕੈਲੰਡਰ ਲਾਗੂ ਰਿਹਾ। ਲਾਗੂ ਰਹਿਣ ਤੋਂ ਬਾਅਦ ਜਿਵੇਂ ਬਦਲਿਆ ਗਿਆ, ਤੋੜਿਆ ਨਹੀਂ ਗਿਆ, ਤੋੜਿਆ ਗਿਆ। ਅਸੀਂ ਉਹਦਾ ਸਖਤ ਵਿਰੋਧ ਕੀਤਾ ਪੌੜੀ ਉਦੋਂ ਇਸ ਤੇ ਨੌ ਮੈਂਬਰ ਨੇ, ਅਸੀਂ ਤੇ ਸਾਰੇ ਇਹਦੇ ਹੱਕ ਵਿੱਚ ਹਾਂ ਜੀ, ਇਹਦੇ ਵਿਰੋਧ ਵਿੱਚ ਅਸੀਂ ਨਹੀਂ ਹਾਂ ਜੀ। ਤੇ ਜਦੋਂ ਮੀਟਿੰਗ ਹੁੰਦੀ ਹੈ, ਉਹਦੇ ਵਿੱਚੋਂ ਜਿਹੜੀ ਗੱਲ ਭੌਰ ਜੀ ਬਾਹਰ ਆਉਂਦੇ ਨੇ, ਤਾਂ ਉਸ ਮੌਕੇ ਵੀ ਪਹਿਲੀ ਅਵਸਥਾ ਵਿੱਚ ਬਹੁਤ ਸਾਰੇ ਮੈਂਬਰਾਂ ਨੇ ਇਹਦਾ ਹੱਕ ਵਿੱਚ ਗੱਲ ਕੀਤੀ ਕਿ ਇਹ ਕੈਲੰਡਰ ਕੌਮ ਦਾ ਹੈ, ਇਹਨੂੰ ਲਾਗੂ ਰਹਿਣਾ ਚਾਹੀਦਾ, ਇਹਨੂੰ ਤੋੜਨਾ ਨਹੀਂ ਚਾਹੀਦਾ। ਤਾਂ ਉਸ ਮੌਕੇ ਜਿਹੜੀ ਗੱਲ ਪਹਿਲਾਂ ਵੀ ਕਹੀ ਜਾ ਚੁੱਕੀ ਹੈ, ਜੋ ਸਾਡੇ ਵੀ ਸੁਣਨ ਵਿੱਚ ਆਇਆ, ਇਹ ਬੜੀ ਕੌੜਾ ਸੱਚ ਸੀ ਕਿ ਨਹੀਂ ਜੀ, ਸਾਨੂੰ ਤੇ ਹੁਕਮ ਹੈ, ਇਹਨੂੰ ਤੇ ਤਾਂ ਕਰਨਾ ਹੀ ਕਰਨਾ ਹੈ। ਤੇ ਫਿਰ ਉਹ ਜਿਹੜਾ ਕਿਹਦਾ ਹੁਕਮ ਸੀ, ਉਹ ਬੜਾ ਖਤਰਨਾਕ ਹੈ। ਉਹੀ ਹੁਕਮ ਅੱਜ ਕੌਮ ਨੂੰ ਰਸਾਤਲ ਵਿੱਚ ਲੈ ਕੇ ਜਾ ਰਹੇ। ਅਗਰ ਉਸ ਦਿਨ ਹੁਕਮ ਸਾਡੀ ਸ਼੍ਰੋਮਣੀ ਕਮੇਟੀ ਦੇ ਐਗਜ਼ੈਕਟਿਵ ਦੇ ਮੈਂਬਰ ਨਾ ਮੰਨਦੇ, ਪੰਥ ਦੀ ਗੱਲ ਅੱਗੇ ਰਹਿੰਦੇ, ਤੇ ਮੈਨੂੰ ਜਾਪਦਾ ਹੈ ਜਿਸ ਦੁਖਾਂਤ ਵਿੱਚ ਅਸੀਂ ਕੈਲੰਡਰ ਨੂੰ ਲੈ ਕੇ ਅੱਜ ਤੁਰੇ ਫਿਰਦੇ ਹਾਂ, ਇਹ ਸਾਡੇ ਸਾਹਮਣੇ ਆਉਂਦਾ ਹੀ ਨਾ। ਫਿਰ ਇੱਕ ਉਸ ਤੋਂ ਅਗਲੀ ਗੱਲ ਵੀ ਹੁੰਦੀ ਹੈ, ਜਦੋਂ ਇਹ ਕੈਲੰਡਰ ਨੂੰ ਤੋੜਿਆ ਜਾਂਦਾ ਹੈ ਤੇ ਇੱਕ ਅਖਬਾਰਾਂ ਵਿੱਚ ਬਿਆਨ ਦਿੱਤਾ ਜਾਂਦਾ ਹੈ ਕਿ ਜਿਹੜਾ ਬਦਲੇ ਹੋਏ ਕੈਲੰਡਰ ਨੂੰ ਨਹੀਂ ਮੰਨੇਗਾ, ਜੋ ਅਸੀਂ ਹੁਣ ਕਿਹਾ ਹੈ, ਉਹਨੂੰ ਪੰਥ ਚੋਂ ਛੇਕਿਆ ਜਾਏਗਾ। ਤਾਂ ਮੈਨੂੰ ਯਾਦ ਹੈ ਕਿ ਦਾਸ ਨੇ ਗਿਆਨੀ ਗੁਰਬਚਨ ਸਿੰਘ ਨੂੰ ਖੁਦ ਟੈਲੀਫੋਨ ਕੀਤਾ ਸੀ ਕਿ ਅਸੀਂ ਤੁਹਾਡੇ ਫੈਸਲੇ ਨੂੰ ਨਹੀਂ ਮੰਨਦੇ, ਤੁਸੀਂ ਜੇ ਛੇਕਣਾ ਹੈ ਤੇ ਮੈਨੂੰ ਛੇਕ ਦਿਓ। ਤਾਂ ਕਹਿਣ ਲੱਗੇ, "ਨਹੀਂ ਜੀ, ਇਹ ਤੁਹਾਡੇ ਵਾਸਤੇ ਨਹੀਂ ਹੈ ਜੀ, ਫਲਾਣੇ ਵਾਸਤੇ ਹੈ ਜੀ।" ਫਲਾਣੇ ਵਾਸਤੇ ਕਿਉਂ? ਹੁਕਮ ਤੇ ਸਾਰਿਆਂ ਵਾਸਤੇ ਇੱਕੋ ਰਹਿਣਾ ਚਾਹੀਦਾ ਹੈ। ਤੇ ਮੇਰੀ ਗੱਲ ਉਸ ਸਮੇਂ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਜੀ ਨਾਲ ਵੀ ਹੋਈ ਕਿ ਇਹ ਤੁਸੀਂ ਕੀ ਲੋਹੜਾ ਮਾਰਿਆ। ਉਹ ਵੀ ਬੇਵਸੀ ਦੀ ਗੱਲ ਕਰਕੇ ਚੁੱਪ ਕਰ ਗਏ। ਅੱਜ ਉਸ ਤੋਂ ਬਾਅਦ ਅਸੀਂ ਪਾਲ ਸਿੰਘ ਪੁਰੇਵਾਲ ਜੀ ਨੂੰ ਲੈ ਕੇ ਅਸੀਂ ਇਹ ਅੱਗੇ ਅੱਗੇ ਫਿਰ ਗਏ। ਉਹਨਾਂ ਦੀ ਮਨ ਦੀ ਰੀਝ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਮੈਨੂੰ ਇੱਕ ਵਾਰੀ ਮੁਲਾਕਾਤ ਕਰਾਓ, ਇਹ ਗੱਲ ਜਿਹੜੀ ਇੱਥੇ ਨਹੀਂ ਰਹਿਣੀ ਚਾਹੀਦੀ। ਭਾਈ ਸਤਨਾਮ ਸਿੰਘ ਖੰਡਾ ਜੀ ਤੇ ਦਾਸ ਦੋਵੇਂ ਉਹਨਾਂ ਨਾਲ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਹਾਂ। ਉੱਥੇ ਬਹਿ ਕੇ ਫਿਰ ਇਹਦੇ ਬਾਰੇ ਗੱਲਬਾਤ ਕੀਤੀ ਤਾਂ ਕਿ ਜਿਹੜੀ ਖੜੋਤ ਆਈ ਹੋਈ ਹੈ, ਜੋ ਕੁਝ ਭੰਨ ਤੋੜ ਕਰਕੇ ਜਿਵੇਂ ਆਪਾਂ ਦੇਖਦੇ ਹਾਂ ਕਿ ਇਹਨੂੰ ਨਾ ਇਹ ਬਿਕਰਮੀ ਕੈਲੰਡਰ ਹੈ, ਨਾ ਇਹ ਨਾਨਕਸ਼ਾਹੀ ਕੈਲੰਡਰ ਹੈ, ਏਡੀ ਵੱਡੀਆਂ ਦੁਵਿਧਾਵਾਂ ਜਿਹੜੀਆਂ ਨੇ ਉਹ ਪਾ ਦਿੱਤੀਆਂ ਗਈਆਂ ਨੇ, ਜਾਂ ਕਿ ਬੱਚੇ ਸਾਡੇ ਪਰੇਸ਼ਾਨ ਹੋ ਗਏ ਨੇ ਕਿ ਅਸੀਂ ਜਾਈਏ ਤੇ ਜਾਈਏ ਕਿੱਧਰ। ਅੱਜ ਜਦੋਂ ਗਲੋਬਲ ਸਿੱਖ ਕੌਂਸਲ ਤੇ ਆਪਾਂ ਗੱਲਬਾਤ ਕਰ ਰਹੇ ਹਾਂ, ਇਹ ਮੈਂ ਮੰਨਦਾ ਹਾਂ ਕਿ ਤੁਹਾਡੇ ਇਸ ਯਤਨ ਨਾਲ ਨੌਜਵਾਨ ਪੀੜ੍ਹੀ ਨੂੰ ਇੱਕ ਵੱਡੀ ਰਾਹਤ ਮਿਲੇਗੀ। ਘੱਟੋ ਘੱਟ ਉਹਨਾਂ ਦੇ ਅੰਦਰ ਇੱਕ ਹੌਸਲਾ ਹੋਏਗਾ। ਸਾਡੇ ਕੌਮ ਅੰਦਰ ਕੋਈ ਇਹੋ ਜਿਹੇ ਨੇ ਕੈਲੰਡਰ ਦੇ ਵਿਸ਼ੇ ਪ੍ਰਤੀ ਸੁਹਿਰਦ ਨੇ ਔਰ ਇਹ ਤੇ ਅਮਲ ਕਰਨ ਦੇ ਲਈ ਤਿਆਰ ਨੇ। ਅਸੀਂ ਵੀ ਪੰਥਕ ਤਾਲਮੇਲ ਸੰਗਠਨ ਦੇ ਵੱਲੋਂ ਜਦੋਂ ਕੰਮ ਕਰਦੇ ਹਾਂ ਤੇ ਬਕਾਇਦਾ ਸਰਦਾਰ ਕਿਰਪਾਲ ਸਿੰਘ ਜੀ ਜਿਹੜੇ ਅੱਜ ਕੈਲੰਡਰ ਦੇ ਉੱਤੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵੱਡੇ ਮਹਾਰਤ ਪ੍ਰਾਪਤ ਹੈ, ਉਹਨਾਂ ਦੁਆਰਾ ਅਸੀਂ ਪੁਸਤਕ ਤਿਆਰ ਕਰਵਾ ਕੇ ਛਪਵਾਈ ਹੈ ਤੇ ਲੋਕਾਂ 'ਚ ਵੰਡੀ ਵੀ ਹੈ ਕਿ ਸਾਨੂੰ ਇਹ ਕੈਲੰਡਰ ਕਿਉਂ ਸਾਡੇ ਲਈ ਹੱਕ ਠੀਕ ਹੈ, ਇਹਦਾ ਪੰਥ ਦਾ ਕੀ ਭਲਾ ਹੈ, ਨੌਜਵਾਨੀ ਕਿਵੇਂ ਦੁਬਿਧਾ ਤੇ ਭਟਕਣਾ 'ਚ ਬਾਹਰ ਨਿਕਲਦੀ ਹੈ। ਅਸੀਂ ਯਤਨਸ਼ੀਲ ਹਾਂ ਤੇ ਮੈਂ ਦਾਸ ਇਹ ਚਾਹ ਰਿਹਾ ਕਿ ਜਿਹੜਾ ਯਤਨ ਅੱਜ ਤੁਸੀਂ ਏਡੇ ਵੱਡੇ ਪੱਧਰ ਤੇ ਕੀਤਾ ਹੈ, ਸੰਸਾਰ ਪੱਧਰ ਤੇ ਤੁਸੀਂ ਚਿੰਤਕ ਜਿਹੜੇ ਨੇ ਉਹ ਜੋੜੇ ਨੇ, ਜਿਹੜੀ ਭਾਵਨਾ ਰੱਖਦੇ ਨੇ ਕਿ ਲਾਗੂ ਰਹਿਣਾ ਚਾਹੀਦਾ ਹੈ। ਤੇ ਆਪਾਂ ਇਹ ਵੀ ਦੇਖਦੇ ਹਾਂ ਕਿ ਸਾਡੇ ਭਾਰਤ ਨਾਲੋਂ, ਪੰਜਾਬ ਨਾਲੋਂ ਵਿਦੇਸ਼ਾਂ 'ਚ ਜਿੰਨੇ ਵੀ ਬਹੁਤ ਸਾਰੇ ਦੇਸ਼ਾਂ ਵਿੱਚ ਮੂਲ ਕੈਲੰਡਰ ਜਿਹੜਾ ਹੈ ਉਹ ਲਾਗੂ ਹੈ, ਅਸੀਂ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਉਹ ਸਮੇਂ ਤੋਂ ਪਹਿਲਾਂ ਛਾਪ ਕੇ ਤੇ ਵੰਡ ਵੀ ਦਿੰਦੇ ਨੇ ਤੇ ਲਾਗੂ ਵੀ ਕਰ ਦਿੰਦੇ ਨੇ। ਤੇ ਸਾਨੂੰ ਇਹਨਾਂ ਜਿਹੜੇ ਸਾਡੇ ਤਖਤਾਂ ਤੇ ਬੈਠੇ ਸੇਵਾਦਾਰ ਨੇ, ਇਹਨਾਂ ਨੂੰ ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ ਹੈ, ਇਹ ਫੈਸਲਾ ਗਲਤ ਹੋਇਆ ਹੈ। ਗਲਤ ਫੈਸਲੇ ਨੂੰ ਕੌਮ ਮੰਨਣ ਲਈ ਤਿਆਰ ਨਹੀਂ ਤੇ ਨਹੀਂ ਮੰਨਣ ਲਈ ਤਿਆਰ, ਤੇ ਅਸਲੀ ਕੈਲੰਡਰ ਜਿਹੜਾ ਹੈ ਉਹ ਮੁੜ ਕੇ ਦੁਬਾਰਾ ਲਾਗੂ ਕਰਨ ਦੇ ਲਈ ਇਹਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਤੇ ਦਾਸ ਫਿਰ ਆਪ ਵੀ ਕਰੇਗਾ ਕਿ ਜਿਹੜੀ ਗੱਲ ਦੋ ਮੈਂਬਰੀ ਕਮੇਟੀ ਦੀ ਰਿਪੋਰਟ ਦੀ ਗੱਲ ਕੀਤੀ ਹੈ ਆਪ ਜੀ, ਅਸੀਂ ਤਿਆਰ ਬੈਠੇ ਹਾਂ, ਸਾਡੇ ਲਾਇਕ ਕੋਈ ਸੇਵਾ ਦੱਸੋ, ਜਥੇਦਾਰ ਜੀ ਨੂੰ ਪਹੁੰਚ ਕਰਕੇ ਇਹ ਦੁਬਿਧਾ ਕੌਮ ਦੀ ਦੂਰ ਕੀਤੀ ਜਾਏ। ਹੋਈ ਉੱਪਰ ਆਪ ਜੀ ਆਪ ਹੋਏ ਦੂਰ ਕਰੋ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਈ। ਅੱਜ ਸੰਵਾਦ ਸ਼ੁਰੂ ਹੋ ਚੁੱਕਾ ਹੈ, ਖੜੋਤ ਸੀ ਟੁੱਟ ਚੁੱਕੀ ਹੈ। ਤੁਹਾਡੇ ਵਰਗੀਆਂ ਸੰਸਥਾਵਾਂ ਨੇ ਹੋਰ ਪਤਾ ਕਿੰਨੀਆਂ ਅੱਗੇ ਆ ਚੁੱਕੀਆਂ, ਉਹਨਾਂ ਨੇ ਵਿਚਾਰ ਚਰਚਾ ਨੂੰ ਅੱਜ ਪਹਿਲ ਦੇ ਕੇ ਨੂੰ ਅੱਗੇ ਵਧਾਉਣ ਦੇ ਲਈ ਨੇ ਔਰ ਸਰਦਾਰ ਪਾਸੀ ਉੱਤੇ ਵਾਲੇ ਇੱਕ ਓਂਕਾਰ ਚੈਨਲ ਦੇ ਉੱਤੇ ਜੋ ਬੰਬਈ ਵਿੱਚੋਂ ਹੈ, ਉੱਥੋਂ ਦੀ ਟੀਮ ਆਈ ਸੀ ਔਰ ਉਹਦੇ ਉੱਤੇ ਮੂਲ ਲੰਮੀ ਚੌੜੀ ਚਰਚਾ ਅਸੀਂ ਉਸ ਸਮੇਂ ਵੀ ਕੀਤੀ ਸੀ। ਤੇ ਅਸੀਂ ਇਸ ਗੱਲ ਦੇ ਲਈ ਅੱਜ ਮਨ ਕਰਕੇ ਵੀ ਮੰਨ ਰਹੇ ਹਾਂ, ਵਚਨ ਕਰਕੇ ਵੀ ਮੰਨ ਰਹੇ ਹਾਂ ਤੇ ਅਸੀਂ ਅਮਲੀ ਤੌਰ ਤੇ ਵੀ ਮੂਲ ਨਾਨਕਸ਼ਾਹੀ ਕੈਲੰਡਰ ਦੇ ਉੱਤੇ ਪਹਿਰਾ ਦੇਣ ਵਾਲੀਆਂ ਸਾਰੀਆਂ ਧਿਰਾਂ ਨਾਲ ਖੜ੍ਹੇ ਹਾਂ। ਸਾਨੂੰ ਪਤਾ ਹੈ ਕਿ ਸੰਪਰਦਾਈ ਦਖਲ ਜਿਹੜਾ ਹੈ ਸਾਡੇ ਪ੍ਰਬੰਧ ਵਿੱਚ ਜਿੰਨਾ ਵੱਧ ਗਿਆ ਹੈ, ਇਹ ਬਹੁਤ ਭਿਆਨਕ ਹੈ। ਇਹਨੂੰ ਰੋਕੇ ਤੋਂ ਬਗੈਰ ਅਸੀਂ ਆਪਣੀਆਂ ਸੰਸਥਾਵਾਂ ਨਹੀਂ ਬਚਾ ਸਕਦੇ। ਅਕਾਲ ਤਖਤ ਦੀ ਪ੍ਰਭੂਸੱਤਾ ਜਿਹੜੀ ਹੈ, ਉਹਨੂੰ ਸੰਭਾਲਣ ਦੇ ਲਈ ਵੀ ਅੱਜ ਸਾਨੂੰ ਤੁਹਾਨੂੰ ਸਰ ਰਲ ਕੇ ਯਤਨ ਕਰਨ ਦੀ ਲੋੜ ਹੈ। ਉਹਦਾ ਵੱਖਰਾ ਸੈਕਟਰੀਏਟ ਹੋਵੇ, ਉਹਦਾ ਪ੍ਰਬੰਧ ਦੇ ਕੋਲ ਹੋਵੇ, ਸੰਸਾਰ ਵਿੱਚ ਵਸਦੇ ਸਿੱਖਾਂ ਕੋਲ ਹੋਵੇ, ਤਾਂ ਜਾ ਕੇ ਭਾਵੇਂ ਅਸੀਂ ਰਾਹ ਲੈ ਸਕੀਏ। ਸੋ ਦਾਸ ਇੰਨੇ ਸ਼ਬਦਾਂ ਨਾਲ ਕੌਂਸਲ ਦੇ ਸਾਰੇ ਪ੍ਰਬੰਧਕ ਵੀਰਾਂ ਨੂੰ, ਵਿਦਵਾਨ ਸੱਜਣਾਂ ਨੂੰ, ਜਿਹੜੇ ਅੱਜ ਦੀ ਚਰਚਾ ਦਾ ਹਿੱਸਾ ਬਣ ਰਹੇ ਨੇ, ਆਪਣੇ ਵੱਲੋਂ ਜੀ ਆਇਆਂ ਵੀ ਕਹਿੰਦਾ ਹਾਂ, ਮੁਬਾਰਕਬਾਦ ਵੀ ਦਿੰਦਾ ਹਾਂ ਤੇ ਕੌਂਸਲ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਮੂਲ ਨਾਨਕਸ਼ਾਹੀ ਕੈਲੰਡਰ ਦੇ ਮੁੱਦੇ ਉੱਤੇ ਪੰਥਕ ਤਾਲਮੇਲ ਸੰਗਠਨ, ਜਿਸ 'ਚ ਸੈਂਕੜੇ ਸਾਡੇ ਕੋਲ ਸਿੱਖ ਸੰਸਥਾਵਾਂ ਸ਼ਾਮਿਲ ਨੇ, ਅਸੀਂ ਪੂਰੀ ਤਰ੍ਹਾਂ ਸੁਹਿਰਦ ਹਾਂ, ਨਾਲ ਹਾਂ, ਪਹਿਰੇਦਾਰ ਲਈ ਤਿਆਰ ਹਾਂ। ਸਾਡੇ ਲਈ ਕੋਈ ਸੇਵਾ ਹੋਏਗੀ, ਅਸੀਂ ਉਹਤੇ ਅਮਲ ਕਰਾਂਗੇ। ਕੌਮ ਦੇ ਵੱਡੇ ਹਿੱਤ ਵਾਸਤੇ ਸਾਡੀ 24 ਘੰਟੇ ਸੇਵਾ ਹਾਜ਼ਰ ਹੈ। ਬਹੁਤ ਬਹੁਤ ਧੰਨਵਾਦ ਮਾਣ ਦੇਣ ਲਈ, ਸਨਮਾਨ ਦੇਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।